ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੱਗੀ ਸ਼ਰਨ ਬਾਰੇ, ਜਿਨ੍ਹਾਂ ਨੂੰ ਹੀ ਆਪਾਂ ਅਕਸਰ ਹੀ ਦਾ ਪੰਜਾਬ ਸਾਡਾ ਪੰਜਾਬ ਤੇ ਹੁਣ ਆਪਾਂ ਮਾਨਪੁਰ ਟੀਵੀ ਵਾਲਿਆਂ ਦੇ ਨਾਲ ਵੀਡੀਓਜ਼ ਦੇ ਵਿੱਚ ਅਕਸਰ ਹੀ ਦੇਖਦੇ ਸੀ। ਅੱਜ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਾਂਗੇ ਕਿ ਉਹਨਾਂ ਨੇ ਦਾ ਪੰਜਾਬ ਸਾਡਾ ਪੰਜਾਬ ਵਾਲੇ ਵਿੱਕੀ ਤੇ ਕੰਵਲ ਦਾ ਸਾਥ ਕਿਉਂ ਛੱਡਿਆ। ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਵੀ ਇਹਨਾਂ ਦਾ ਰਿਸ਼ਤਾ ਕੀ ਆ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਆਪਾਂ ਰਿਸ਼ਤੇ ਦੀ ਗੱਲ ਕਰੀਏ, ਜਿਹੜਾ ਜੱਗੀ ਹੈ, ਜੱਗੀ ਕੰਵਲ ਦੇ ਡੈਡੀ ਦੀ ਭੂਆ ਦਾ ਪੋਤਾ ਵਾ, ਹੈਂ, ਇਸ ਕਰਕੇ ਉਹਨਾਂ ਦਾ ਰਿਸ਼ਤਾ ਵਾ। ਤੇ ਉਹਨਾਂ ਨੇ ਜਦੋਂ ਲੋਕਡਾਊਨ ਲੱਗਿਆ ਸੀ, ਉਹਨਾਂ ਨੇ ਇਹਨੂੰ ਆਫਰ ਕੀਤੀ ਸੀਗੀ ਪਿੰਦਰ, ਨਵ, ਜੱਗੀ ਤੇ ਸ਼ਰਨ ਨੂੰ। ਤੇ ਆਪਾਂ ਇਹਨਾਂ ਨੂੰ ਨਵੇਂ ਕਰੈਕਟਰ ਦੇ ਨਾਲ ਵੀਡੀਓ ਦੇ ਵਿੱਚ ਰੋਲ ਦਿੱਤਾ ਗਿਆ ਤੇ ਆਪਾਂ ਅਕਸਰ ਹੀ ਦੇਖਦੇ ਸੀ ਤੇ ਪਸੰਦ ਵੀ ਕਰਦੇ ਸੀ। ਫਿਰ ਜੱਗੀ ਤੇ ਸ਼ਰਨ ਨੇ ਦਾ ਪੰਜਾਬ ਵਾਲਿਆਂ ਦਾ, ਸਾਡਾ ਪੰਜਾਬ ਵਾਲਿਆਂ ਦਾ ਸਾਥ ਛੱਡ ਕੇ ਫਿਰ ਉਸਨੇ ਮਾਨਪੁਰ ਟੀਵੀ ਵਾਲਿਆਂ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮਾਨਪੁਰ ਟੀਵੀ ਵਾਲਿਆਂ ਨਾਲ ਕੰਮ ਕਰਦੇ ਸੀਗੇ ਤੇ ਉਦੋਂ ਉਹਨਾਂ ਨੇ, ਮਾਨਪੁਰ ਟੀਵੀ ਵਾਲਿਆਂ ਨੇ ਵੀ ਵੀਡੀਓ ਬਣਾਈ ਸੀਗੀ ਕਿ ਕਿਵੇਂ ਜੱਗੀ ਤੇ ਸ਼ਰਨ ਦਾ ਪੰਜਾਬ ਵਾਲੇ ਕੰਵਲ ਤੇ ਵਿੱਕੀ ਦੇ ਬਾਰੇ ਗਲਤ ਬੋਲ ਰਹੇ ਆ ਕਿ ਸਾਨੂੰ ਵੀ ਮਾਨਪੁਰ ਟੀਵੀ ਵਾਲੇ ਵੀ ਹੀ ਵਧੀਆ ਲੱਗਦੇ ਆ, ਅਸੀਂ ਇਹਨਾਂ ਨਾਲ ਕੰਮ ਕਰਕੇ ਖੁਸ਼ ਹਾਂ, ਪਹਿਲਾਂ ਅਸੀਂ ਨਹੀਂ ਖੁਸ਼ ਸੀਗੇ। ਇੱਦਾਂ ਦੀ ਵੀਡੀਓ ਆ ਰਹੀ ਸੀ ਕਿ ਜਾਂ ਉਹਨਾਂ ਨੇ ਕੁਛ ਵੀ ਗੱਲਾਂ ਸੀ, ਉਹਨਾਂ ਨੇ ਬਸ ਹਾਈਡ ਕਰ ਲਈਆਂ ਸੀਗੀਆਂ, ਆਵਾਜ਼ ਬੰਦ ਕਰ ਦਿੱਤੀ ਸੀ ਵੀਡੀਓ ਪਾ ਕੇ ਉਹਨਾਂ ਨੇ। ਬਾਅਦ ਵਿੱਚ ਜਦੋਂ ਕਿਸੇ ਗੱਲ ਤੋਂ ਉਹਨਾਂ ਦਾ ਮਾਨਪੁਰ ਟੀਵੀ ਵਾਲਿਆਂ ਦੇ ਨਾਲ ਜੱਗੀ ਸ਼ਰਨ ਦਾ ਝਗੜਾ ਹੋਇਆ, ਤਾਂ ਫਿਰ ਮਾਨਪੁਰ ਟੀਵੀ ਵਾਲੇ ਵੀ ਸਾਹਮਣੇ ਆਏ, ਵੀਡੀਓ ਉਹਨਾਂ ਦੇ ਸਾਹਮਣੇ ਆਈ ਕਿ ਇਹ ਕਿਵੇਂ ਦਾ ਪੰਜਾਬ ਵਾਲੇ ਕੰਵਲ ਤੇ ਵਿੱਕੀ ਬਾਰੇ ਉਹ ਗੱਲ ਕਰ ਰਹੇ ਆ ਵਾ। ਬਾਅਦ ਵਿੱਚ ਦੂਸਰੇ ਪਾਸੇ ਜੱਗੀ ਤੇ ਸ਼ਰਨ ਨੇ ਵੀ ਆਪਦਾ ਪੱਖ ਰੱਖਿਆ ਸੀ ਕਿ ਜਿਹੜੀ ਵੀਡੀਓ ਸੀਗੀ ਉਹ ਮਾਨਪੁਰ ਟੀਵੀ ਵਾਲਿਆਂ ਨੇ ਪੂਰੀ ਨਹੀਂ ਦਿਖਾਈ, ਉਹਨਾਂ ਨੇ ਵਿੱਚ ਵਿੱਚ ਆਵਾਜ਼ ਬੰਦ ਕਰ ਦਿੱਤੀ ਸੀ। ਜਿਹੜੀ ਅਸੀਂ ਬੋਲਦੇ ਸੀ ਉਹ ਵੀਡੀਓ ਸਾਡੀ ਵਾਇਰਲ ਕਰ ਦਿੱਤੀ ਤੇ ਜਿਹੜੀ ਉਹ ਆਹ ਬੋਲਦੇ ਸੀ ਉਹਨਾਂ ਬਾਰੇ, ਉਹ ਉਹਨਾਂ ਨੇ ਆਵਾਜ਼ ਉੱਥੇ ਬੰਦ ਕਰ ਦਿੱਤੀ। ਹੁਣ ਆਪਾਂ ਦੱਸ ਦਈਏ ਕਿ ਉਹਨਾਂ ਨੇ ਮਾਨਪੁਰ ਟੀਵੀ ਵਾਲਿਆਂ ਦਾ ਵੀ ਸਾਥ ਛੱਡ ਦਿੱਤਾ ਵੇ। ਉਹਨਾਂ ਨੇ ਆਪਣਾ ਚੈਨਲ ਬਣਾਇਆ ਵਾ ਜੱਗੀ ਸ਼ਰਨ ਟੀਵੀ। ਆਪਾਂ ਬਹੁਤ ਸਾਰੇ ਲੋਕ ਉਹਨਾਂ ਨੂੰ ਵੇਖਦੇ ਹਾਂ, ਬਹੁਤ ਸਾਰਾ ਪਿਆਰ ਦਿੰਦੇ ਹਾਂ। ਤੇ ਬਾਅਦ ਵਿੱਚ ਉਹਨਾਂ ਨੇ ਇਹ ਗੱਲ ਹੋਣ ਤੋਂ ਬਾਅਦ ਉਹਨਾਂ ਨੇ ਦਾ ਪੰਜਾਬ ਵਾਲੇ ਵਿੱਕੀ ਤੇ ਸਾਡਾ ਪੰਜਾਬ ਵਾਲੇ ਕੰਵਲ ਤੋਂ ਉਹਨਾਂ ਨੇ ਮਾਫੀ ਮੰਗੀ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਸੱਸ ਪ੍ਰਧਾਨ ਵਾਲੀ ਵੀਡੀਓ ਦੇ ਵਿੱਚ ਵੀ ਉਸ ਤੋਂ ਬਾਅਦ ਲੜਾਈ ਹੋਣ ਤੋਂ ਬਾਅਦ ਵੀ ਰੋਲ ਕੀਤਾ ਵਾ। ਜਦੋਂ ਉਹਨਾਂ ਨੇ ਮਾਫੀ ਮੰਗੀ ਕਿ ਸਾਡੇ ਤੋਂ ਗਲਤੀ ਹੋ ਗਈ ਆ, ਕਿ ਸਾਨੂੰ ਇੱਦਾਂ ਕਰਕੇ ਹੀ ਵੀਡੀਓ ਦੇ ਵਿੱਚ ਤੁਹਾਡਾ ਸਾਥ ਛਡਾਇਆ ਗਿਆ ਸੀ, ਤੇ ਬਾਅਦ ਵਿੱਚ ਹੁਣ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਆ ਤੇ ਹੁਣ ਉਹ ਸੱਸ ਪ੍ਰਧਾਨ ਵੀਡੀਓ ਦੇ ਵਿੱਚ ਉਹਨਾਂ ਨੇ ਆਏ ਸੀ, ਰੋਲ ਕੀਤਾ ਵਾ। ਉਸ ਤੋਂ ਬਾਅਦ ਉਹ ਵੀਡੀਓ ਦੇ ਵਿੱਚ ਨਹੀਂ ਦਿਖੇ ਕਿਉਂਕਿ ਉਹ ਆਪਣੀ ਵੀਡੀਓਜ਼ ਬਣਾਉਣ ਲੱਗ ਗਏ ਹਨ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।